ਅਬਦੁੱਲਾ ਖਾਨ ਨੇ ਇੱਕ ਆਪਣਾ ਦੂਤ ਗੁਰੂ ਜੀ ਵੱਲ ਭੇਜਿਆ, ਸੇਵਾਦਾਰ ਨੂੰ, ਦਾਸ ਨੂੰ ਭੇਜਿਆ ਤੇ ਆਖਣ ਲੱਗਾ, ਜੀ ਅਬਦੁੱਲਾ ਖਾਨ ਦਾ ਇਹ ਸੁਨੇਹਾ ਹੈ ਕਿ ਤੁਸੀਂ ਹਥਿਆਰ ਸੁੱਟ ਦਿਓ, ਥੱਲੇ ਝੁਕ ਜਾਓ ਤੇ ਅਬਦੁਲ ਖਾਨ ਦੇ ਕੋਲੋਂ ਹਥਿਆਰ ਸੁੱਟ ਕੇ ਸਿਰ ਝੁਕਾ ਕੇ ਮਾਫੀ ਮੰਗ ਲਓ, ਤੁਹਾਨੂੰ ਬਖਸ਼ ਦਿੱਤਾ ਜਾਏਗਾ, ਨਹੀਂ ਤੇ ਤੁਹਾਨੂੰ ਫੜ ਕੇ ਬਾਦਸ਼ਾਹ ਦੇ ਹਵਾਲੇ ਕੀਤਾ ਜਾਏਗਾ। ਇੱਦਾਂ ਦੀਆਂ ਧਮਕੀਆਂ ਗੁਰੂ ਪਾਤਸ਼ਾਹ ਜੀ ਨੂੰ ਉਸਨੇ ਦਿੱਤੀਆਂ ਔਰ ਆਖਿਆ, ਦੇਖੋ ਸਾਡੇ ਕੋਲ 15,000 ਯੋਧਾ ਹੈ ਸੂਰਮਾ, ਬੜੀ ਤਾਕਤ ਵਾਲਾ ਯੋਧਾ, ਕ੍ਰੋਧ ਵਾਲੇ ਸੂਰਮੇ ਆ ਰਹੇ ਹੈ, ਜਾਂ ਤੇ ਤੁਸੀਂ ਮਾਰੇ ਜਾਓਗੇ ਜਾਂ ਤੁਹਾਨੂੰ ਫੜ ਲਿਆ ਜਾਏਗਾ, ਮੁੜ ਕੇ ਤੁਹਾਡਾ ਛੁਟਕਾਰਾ ਕੋਈ ਨਹੀਂ। ਇਉਂ ਗੁਰੂ ਜੀ ਵੱਲ ਦੂਤ ਭੇਜ ਕੇ ਗੁਰੂ ਜੀ ਨੂੰ ਡਰਾਵੇ ਦਿੱਤੇ। ਆਓ ਅੱਗੋਂ ਗੁਰੂ ਹਰਗੋਬਿੰਦ ਸਾਹਿਬ ਨੇ ਜੋ ਜਵਾਬ ਦਿੱਤਾ ਉਸ ਦੂਤ ਤਾਈਂ ਅਬਦੁੱਲੇ ਤੱਕ ਪਹੁੰਚਾਉਣ ਲਈ ਸੁਨੇਹਾ, ਕੀ ਵਚਨ ਹੋਏ, ਅਗਲਾ ਇਤਿਹਾਸ ਪ੍ਰੇਮ ਸ਼ਰਧਾ ਸਹਿਤ ਸਰਵਣ ਕਰੋ। ਹਾਜ਼ਰੀ ਲਵਾਉਂਦੇ ਹੋਏ ਆਖੋ ਸਤਿਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ।
ਫੇਰ ਆਖੋ ਜੀ ਸਤਿਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ।
ਹਾਂਜੀ।
ਸੁਣ ਸ੍ਰੀ ਹਰਗੋਬਿੰਦ ਰਸਾਏ।
ਜਦੋਂ ਇਹ ਡਰਾਵੇ ਦੇਣ ਲੱਗਾ ਗੁਰੂ ਜੀ ਨੂੰ, ਸੁਣ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀਰ ਰਸੀ ਜਲਾਓ ਵਿੱਚ ਆ ਗਏ।
ਸੰਗ ਦੂਤ ਕੇ ਬਾਕ ਅਲਾਏ।
ਗੁਰੂ ਜੀ ਨੇ ਉਸ ਦੂਤ ਦੇ ਸਾਹਮਣੇ ਆਪਣੇ ਵੱਲੋਂ ਬਚਨ ਕੀਤੇ।
ਭਾਜਹਿ ਜੀ ਹੋਏ ਗਵਾਰ।
ਗੁਰੂ ਜੀ ਕਹਿੰਦੇ ਜਦ ਮੈਦਾਨੇ ਜੰਗ ਪੈ ਜਾਵੇ ਨਾ, ਉਹਦੇ ਵਿੱਚ ਭੱਜਣ ਵਾਲੇ ਨੂੰ ਕਾਇਰ ਕਹਿੰਦੇ ਆ, ਕਾਇਰ। ਤੇ ਲੋਕੀ ਗਿੱਦੜਾਂ ਦੇ ਨਾਲ ਤੁਲਨਾ ਕਰਦੇ ਆ, ਭੱਜਣ ਵਾਲੇ ਬੇਸਮਝ ਆਂਦੇ।
ਹਮ ਜੀਤ ਹੈਂਗੇ ਜੰਗ ਜੁਝਾਰ।
ਗੁਰੂ ਜੀ ਕਹਿੰਦੇ ਤੇਰੀ ਭਾਵੇਂ 15,000 ਫੌਜ ਹੈ, ਪਰ ਮੈਨੂੰ ਪਤਾ ਉਹ ਅਕਾਲ ਪੁਰਖ ਵਾਹਿਗੁਰੂ ਸਾਡੇ ਨਾਲ ਹੈ, ਅਸੀਂ ਹੱਕ ਸੱਚ ਤੇ ਖੜ੍ਹੇ ਹਾਂ।
ਸੱਚਿਆਂ ਦੇ ਨਾਲ ਹੈ ਤੇ ਸਾਡੀ ਜਿੱਤ ਹੋਵੇਗੀ।
ਸਾਹੋ ਜਹਾਂ ਤੁਮਰੋ ਹੈ ਸਾਹੋ।
ਤੇਰਾ ਬਾਦਸ਼ਾਹ ਦਿੱਲੀ ਦੇ ਤਖਤ ਤੇ ਬੈਠਾ ਸ਼ਾਹਜਹਾਂ ਹੈ, ਠੀਕ ਹੈ। ਤੈਨੂੰ ਆਸ ਹੈ ਦਿੱਲੀ ਦੇ ਤਖਤ ਦੀ, ਤੁਹਾਨੂੰ ਝਾਕ ਹੈ ਵੀ ਸਾਡੇ ਕੋਲ ਦਿੱਲੀ ਦੀ ਪਾਵਰ ਹੈ,
ਹਮਰੋ ਕਰਤਾ ਪੁਰਖ ਅਲਾਉ।
ਪਰ ਸਾਡਾ ਕਰਨ ਵਾਲਾ ਅੱਲਾ ਅਕਾਲ ਪੁਰਖ ਵਾਹਿਗੁਰੂ ਹੈ। ਤੁਰਾ ਅਗਰ ਨਜ਼ਰ ਅਸਤ ਲਸ਼ਕਰ ਵਾ ਜ਼ਰ, ਕਿ ਮਾਰਾ ਨਿਗਾਹ ਅਸਤ ਯਜ਼ਦਾਂ ਸ਼ੁਕਰ, ਕਿ ਊਰਾ ਗੁਰੂ ਰਸਤ ਬਰੋ ਮੁਲਕ ਮਾਲ, ਕਿ ਮਾਰਾ ਪਨਾਹ ਅਸਤ ਯਜ਼ਦਾਂ ਅਕਾਲ। ਤੈਨੂੰ ਬੜਾ ਮਾਣ ਹੈ ਦਿੱਲੀ ਦੇ ਤਖਤ ਤੇ, ਤੇ ਸਾਨੂੰ ਉਸ ਅਕਾਲ ਪੁਰਖ ਜੋ ਅਕਾਲੀ ਤਖਤ ਤੇ ਬਹਿੰਦਾ ਹੈ ਉਹਦੇ ਤੇ ਭਰੋਸਾ ਹੈ।
ਗਹਿਓ ਜਾਏ ਕੋ ਮਾਰਿਓ ਜਾਏ।
ਕੌਣ ਫੜਿਆ ਜਾਂਦਾ ਹੈ ਤੇ ਕੌਣ ਮਾਰਿਆ ਜਾਂਦਾ ਹੈ।
ਜਾਣਿਓ ਜਾਏ ਬਿਲਮ ਨਹਿ ਕਾਏ।
ਗੁਰੂ ਜੀ ਕਹਿੰਦੇ ਹੁਣ ਦੇਰੀ ਨਹੀਂ ਲੱਗਣੀ, ਬੰਦੇ ਚੜ੍ਹਾ ਕੇ ਲੈ ਆਇਓ। ਇਹ ਤਾਂ ਹੁਣ ਦੋ ਹੱਥ ਹੋਣਗੇ, ਟਾਕਰੇ ਹੋਣਗੇ, ਪਤਾ ਲੱਗ ਜਾਏਗਾ ਕੌਣ ਮਾਰਿਆ ਜਾਏਗਾ ਤੇ ਕੌਣ ਫੜਿਆ ਜਾਏਗਾ ਜਾਂ ਭੱਜਿਆ ਜਾਏਗਾ।
ਮੀਰੀ ਅਰ ਪੀਰੀ ਜਗ ਦੋਏ।
ਗੁਰੂ ਜੀ ਕਹਿੰਦੇ ਦੁਨੀਆ ਵਿੱਚ ਦੋ ਹੀ ਚੀਜ਼ਾਂ ਚੱਲਦੀਆਂ, ਇੱਕ ਮੀਰੀ ਤੇ ਦੂਜੀ ਪੀਰੀ।
ਗਾਦੀ ਤਖਤ ਲਿਏ ਹਮ ਸੋਏ।
ਤੇ ਗੁਰੂ ਮਹਾਰਾਜ ਕਹਿੰਦੇ ਗੁਰਿਆਈ ਗੱਦੀ ਵਿੱਚ ਸਾਨੂੰ ਪੀਰੀ ਮਿਲੀ ਤੇ ਅਕਾਲ ਦੇ ਤਖਤ ਤੇ ਬਹਿ ਕੇ ਅਸੀਂ ਮੀਰੀ ਦਾ ਸਿਧਾਂਤ ਕਾਇਮ ਕੀਤਾ।
ਜੰਗ ਸੰਗ ਸਦਕਾ ਮਹਾਮਾਰਾ।
ਤੇ ਜੰਗ ਯੁੱਧਾਂ ਦਾ ਸਾਨੂੰ ਡਰ ਨਹੀਂ। ਤੂੰ ਆਖੇ ਨਾ ਵੀ ਸਾਨੂੰ ਕੋਈ ਬੰਦੂਕਾਂ ਤੋਂ ਜਾਂ ਨੇਜਿਆਂ ਤੋਂ ਜਾਂ ਬਰਛਿਆਂ ਤੋਂ ਕੋਈ ਡਰ ਲੱਗਦਾ। ਗੁਰੂ ਜੀ ਕਹਿੰਦੇ ਸਾਡਾ ਤਾਂ ਨਿੱਤ ਦਾ ਹੀ ਕੰਮ ਹੈ ਇਹ, ਇਹ ਤਾਂ ਸਾਡੇ ਖੇਡਾਂ ਨੇ, ਸਾਡੀਆਂ ਖਿਡੌਣੇ ਨੇ ਸਾਡੇ ਲਈ ਇਹ ਬੰਦੂਕ, ਤਮਾਚੇ, ਇਹ ਸਭ ਕੁਝ।
ਮਾਰਹਿ ਸਤਰੁਣ ਬਦਿਓ ਅਖਾਰ।
ਤੇ ਗੁਰੂ ਜੀ ਕਹਿੰਦੇ ਜੰਗ ਦੇ ਵਿੱਚ ਜਦੋਂ ਮੈਦਾਨੇ ਜੰਗ ਵਿੱਚ ਜੰਗ ਸ਼ੁਰੂ ਹੋਏਗੀ ਨਾ, ਤੇ ਦੁਸ਼ਮਣਾਂ ਨੂੰ ਮਾਰ ਦੇਣਾ, ਤੇ ਮਹਾਰਾਜ ਕਹਿੰਦੇ ਇਹ ਸਾਡੇ ਲਈ ਨਿੱਤ ਦੀ ਕਿਰਿਆ ਹੈ।
ਜਿਸ ਮਗ ਭੇਜਿਓ ਮੁਗਲ ਸਖਾਨ।
ਐ ਦੂਤ, ਇਹ ਉਹਨੂੰ ਯਾਦ ਕਰਾ ਦੇਈਂ ਵੀ ਮੁਗਲਸ ਖਾਨ ਪਠਾਨ 7000 ਫੌਜ ਲੈ ਕੇ ਆਇਆ ਸੀ, ਤੇ ਉਹਨੂੰ ਆਖੀ ਕਿਹੜੇ ਰਾਹ ਚਲਾ ਗਿਆ ਸੀ, ਜਰਾ ਪੁੱਛੀ ਖਾਂ।
ਜਾਣੀ ਮੌਤ ਦੇ ਮਾਰਗ ਤੇ ਜਮਾਂ ਦੇ ਬੂਹੇ ਤੱਕ ਪਹੁੰਚਦਾ ਕੀਤਾ ਸੀ। ਕਹਿੰਦੇ ਜਿਸ ਰਾਹ ਮੁਗਲਸ ਖਾਨ ਨੂੰ ਭੇਜਿਆ,
ਤਹਿ ਕੋ ਤੁਮ ਅਬ ਚਾਹਿਸ ਭਿਆਨ।
ਅਬਦੁੱਲਾ ਖਾਨ ਨੂੰ ਕਹਿ ਦਈਂ, ਸੁਨੇਹਾ ਲਾ ਦਈਂ ਵੀ ਮੁਗਲਸ ਖਾਨ ਤੇਰੀ ਉਡੀਕ ਕਰਦਾ ਪਿਆ ਮਿੱਤਰਾ। ਗੁਰੂ ਜੀ ਤੈਨੂੰ ਵੀ ਉਸੇ ਰਾਹ ਭੇਜਣਗੇ ਜੇ ਤੂੰ ਮੈਦਾਨੇ ਜੰਗ ਵਿੱਚ ਬਿਨਾਂ ਵਜ੍ਹਾ ਤੋਂ ਚੜ੍ਹ ਕੇ ਆਵੇਂਗਾ।
ਸਤਰੂ ਬਦਨ ਕੋ ਨਹਿ ਅਪਰਾਧੋ।
ਛੱਤਰ ਬਦਨ ਕੋ ਨਹਿ ਅਪਰਾਧੂ, ਹੋਤ ਦੋਸ਼ ਜਹ ਦੁਖ ਲਹਿ ਸਾਧੂ। ਗੁਰੂ ਜੀ ਕਹਿੰਦੇ ਦੁਸ਼ਮਣਾਂ ਦਾ ਵੱਧ ਜਾਣਾ ਇਹ ਕੋਈ ਅਪਰਾਧ ਨਹੀਂ। ਸਮਝੋ ਗੱਲ, ਅਪਰਾਧ ਉਦੋਂ ਸਿਰ ਹੈ ਜਦੋਂ ਕਿਸੇ ਤੁਸੀਂ ਰੱਬ ਦੇ ਪਿਆਰੇ ਕਿਸੇ ਸਾਧੂ ਦੇ ਉੱਤੇ ਦੁੱਖ ਦਿੰਦੇ ਹੋ, ਕਿਸੇ ਨਿਰਦੋਸ਼ ਨੂੰ ਤੁਸੀਂ ਤੰਗ ਕਰਦੇ ਹੋ, ਕਿਸੇ ਬੇਗੁਨਾਹ ਦਾ ਤੁਹਾਡੇ ਹੱਥੋਂ ਨੁਕਸਾਨ ਹੁੰਦਾ ਹੈ, ਉਦੋਂ ਤੁਸੀਂ ਅਪਰਾਧੀ ਹੁੰਦੇ ਹੋ। ਕਿਸੇ ਜ਼ਾਲਮ ਨੂੰ ਜੁਰਮਾਨੇ ਨਾਲ ਜੂਝਣਾ, ਲੜਨਾ, ਆਵਾਜ਼ ਉਠਾਣੀ, ਜੂਝਣਾ, ਇਹ ਕੋਈ ਦੋਸ਼ ਨਹੀਂ ਹੈ।
ਤੁਮਰੇ ਹਤਨ ਹੇਤ ਉਤਪਾਤ।
ਤੁਹਾਡੇ ਵਰਗਿਆਂ ਨੂੰ ਮਾਰਨ ਵਿੱਚ ਕੋਈ ਉਤਪਾਤ ਨਹੀਂ।
ਹੋਤ ਆਪ ਹੀ ਨਹਿ ਮਿਟ ਜਾਤ।
ਗੁਰੂ ਜੀ ਕਹਿੰਦੇ ਆਪਣੇ ਆਪ ਹੀ ਹੋ ਰਹੇ ਹਨ, ਮਿਟ ਨਹੀਂ ਸਕਦੇ।
ਬਹੁ ਕੇਰੜ ਕੋ ਹਮ ਸਮਝਾਵਾ।
ਗੁਰੂ ਜੀ ਕਹਿੰਦੇ ਤੁਸੀਂ ਕਹਿੰਦੇ ਨਾ ਵੀ ਉਤਪਾਤ ਮਚਾ ਦਿੱਤਾ, ਤੁਸੀਂ ਜੀ ਲੜਾਈਆਂ ਕਰਦੇ, ਦੱਸੋ ਅਸੀਂ ਚੜ੍ਹ ਕੇ ਗਏ ਕਿਸੇ ਤੇ? ਹੁਣ ਜੇ ਕੋਈ ਅਸੀਂ ਬੈਠਿਆਂ ਦੇ ਉੱਤੇ ਹੀ ਆ ਜਾਏ ਤੇ ਮੁੜ ਕੇ ਸਾਡੇ ਉੱਤੇ ਇਹ ਗੱਲ ਲਾਇਆ ਜਾਏ ਦਾਗ ਵੀ ਜੀ ਤੁਸੀਂ ਤੇ ਲੜਾਈਆਂ ਕਰਦੇ, ਜੰਗ ਕਰਦੇ, ਹੁਣ ਜਦ ਚੜ੍ਹ ਕੇ ਹੁਣ ਤੁਹਾਨੂੰ ਬੁਲਾਇਆ ਸੀ 15,000 ਫੌਜ ਲੈ ਕੇ ਆ ਗਏ, ਤੇ ਹੁਣ ਜੇ ਤੁਹਾਨੂੰ ਅਸੀਂ ਨਾ ਜੰਗ ਯੁੱਧ ਵਿੱਚ ਹਰਾਈਏ ਤੇ ਉੱਤੋਂ ਤੁਸੀਂ ਸਾਨੂੰ ਕਹਿੰਦੇ ਹੋ ਵੀ ਹੱਥ ਖੜ੍ਹੇ ਕਰਕੇ ਸ਼ਸਤਰ ਸੁੱਟ ਕੇ ਚਲੇ ਜਾਓ, ਇਹ ਤਾਂ ਕਾਇਰ ਔਰ ਬੁਜ਼ਦਿਲ ਬੰਦਿਆਂ ਦੀ ਗੱਲ ਹੁੰਦੀ ਹੈ ਬਈ। ਚੜ੍ਹ ਕੇ ਤੁਸੀਂ ਆਏ ਹੋ ਤੇ ਝਗੜਾਲੂ ਅਸੀਂ ਹੋ ਗਏ। ਦੇਖੋ ਇਨਸਾਫ, ਦੇਖੋ ਇਹ ਚੀਜ਼ ਠੀਕ ਨਹੀਂ। ਗੁਰੂ ਜੀ ਕਹਿੰਦੇ ਜਦੋਂ ਚੜ੍ਹ ਕੇ ਆਓਗੇ ਫਿਰ ਤੁਹਾਡੇ ਵਰਗਿਆਂ ਨੂੰ ਸ਼ੋਧਾ ਲਾਉਣਾ ਤੇ ਉਤਪਾਤ ਤਾਂ ਆਪੇ ਹੀ ਪੈਦਾ ਹੋਣਾ, ਫਿਰ ਝਗੜੇ ਤਾਂ ਆਪੇ ਹੀ ਪੈਦਾ ਹੋਣੇ ਹਨ।
ਪ੍ਰੇਰਿਓ ਕਾਲ ਨਹੀਂ ਮਨ ਲਿਆਵਾ।
ਤੇ ਭਗਵਾਨ ਦਾਸ ਜੀ ਦੀ ਤੁਸੀਂ ਜਿਹਦੇ ਮੁੰਡੇ ਦੀ ਗੱਲ ਸੁਣ ਕੇ ਆਏ ਨਾ, ਪਹਿਲਾਂ ਪਤਾ ਕਰਨਾ ਚਾਹੀਦਾ ਅਬਦੁਲ ਖਾਨ ਨੂੰ ਜਾ ਕੇ ਪਿੰਡ ਦੇ ਲੋਕਾਂ ਤੋਂ ਵੀ ਉਹਨੂੰ ਅਸੀਂ ਮੋੜਿਆ ਕਿ ਨਹੀਂ ਮੋੜਿਆ। ਇੱਕ ਵਾਰੀ ਮੋੜਿਆ, ਦੋ ਵਾਰੀ ਮੋੜਿਆ, ਤੀਜੀ ਵਾਰੀ ਜਦੋਂ ਹਟਿਆ ਹੀ ਨਹੀਂ, ਸਾਡੇ ਵੱਡੇ ਗੁਰੂ ਸਾਹਿਬਾਨ ਦਾ ਨਿਰਾਦਰ ਕਰਨ ਲੱਗਾ, ਉਹਨਾਂ ਦੇ ਖਿਲਾਫ ਬੋਲਣ ਲੱਗਾ, ਫਿਰ ਇਹ ਜੀ ਨੂੰ ਨਹੀਂ ਅਸੀਂ ਛੱਡਦੇ। ਇਹ ਜਿਹਾ ਤਾਂ ਸਾਡੇ ਕੋਲ ਭਾਵੇਂ ਵਾਰੀ ਵਾਰੀ ਆਵੇ, ਵਾਰ-ਵਾਰ ਜਿਉਂਦਾ ਕਰ ਕਰਕੇ ਮਾਰਨਾ ਨਾ ਪਏ ਤਾਂ ਵੀ ਮਾਰਾਂਗੇ।
ਹਮਨੇ ਕੌਣ ਦੁਰਗ ਅਬ ਪਾਇਓ।
ਤੇ ਫਿਰ ਦੱਸੋ ਵੀ ਅਸੀਂ ਕਿਹੜਾ ਹੁਣ ਕਿਲ੍ਹਾ ਪਾਇਆ ਹੈ?
ਚਾਰ ਦਿਵਸ ਬਿਸਰਾਮ ਬਣਾਇਓ।
ਇੱਥੇ ਅਸੀਂ ਥੋੜ੍ਹੇ ਦਿਨ ਰੁਕਣ ਲਈ ਮੀਂਹਾਂ ਦੇ ਦਿਨਾਂ ਵਿੱਚ ਉੱਚੀ ਜਗ੍ਹਾ ਵੇਖ ਕੇ ਇੱਥੇ।